ਇੰਨਾ ਸਾਲਾਂ ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਦੀ ਟੇਬਲ ਕਰ ਸਕੀ ਉਹ ਸਰਕਾਰ ਬਾਰੇ ਤੁਸੀਂ ਕੀ رائے ਰੱਖਦੇ ਤੁਸੀਂ ਫਿਰ ਦੂਸਰੀ ਗੱਲ ਇੱਕ ਸਾਰੰ ਰਿਪੋਰਟ ਤੁਸੀਂ ਵੇਖੋ ਗੱਲ ਸ਼ਹੀਦੀ ਦਿਹਾੜਾ ਸੀ ਚੀਤੇ ਆਜ਼ਮ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਣ ਵਾਸਤੇ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ ਦੂਜੇ ਪਾਸੇ ਹਜ਼ਾਰਾਂ ਦੀ ਤਤਾਜ ਨੌਜਵਾਨ ਬੇਰੋਜ਼ਗਾਰਾਂ ਨੂੰ ਡਾਂਗ ਸੋਟਾ ਟਕਾ ਕੇ ਵਾਇਆ ਗਿਆ ਸਿੰਧੂ ਜਿਹੜਾ ਹੈੱਡਕ quarters ਏ ਜਿੱਥੋਂ ਆਪ ਪੈਦਾ ਹੋਈ ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ ਉਹ ਮੈਨੂੰ ਦੱਸੋ ਕਿ ਇਨਕਲਾਬੀ ਸੋਚ ਥੋੜਾ ਜਿਹਾ ਮੈਂ ਭਗਵੰਤ ਕਮਾਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਹ ਇਨਕਲਾਬੀ ਪਾਰਟੀ ਹੈ ਇੱਕ ਪਾਸੇ ਬੇਰੋਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਫੌਜੀਆਂ ਨੂੰ ਕਰਨੇ ਨੂੰ ਦਸਤਾਰਾਹੇ ਕੁੱਟਿਆ ਜਾ ਰਿਹਾ ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ ਉਹਨਾਂ ਨੂੰ ਵੀ ਡਾਂਗ ਫੇਰੀ ਗਈ ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਏ ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਂ ਇਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਓਕੇ ਚੋਰੀ ਕਰਾਇਆ ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ ਉਹਦੇ ਚੋਂ ਏਸੀ ਲਾ ਕੇ ਲੈ ਗਏ ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜਾਵੇ ਇਹ ਕਿਸ ਕਿਸਮ ਦੇ ਲੋਕ ਨੇ ਤੁਸੀਂ ਵੇਖੋ ਉੱਥੇ ਡੰਗ ਛੋਟਾ ਫੇਰਿਆ ਫਿਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨਹੀਂ ਪੱਥਰ ਰੱਖਿਆ ਇਹਨਾਂ ਦਾ ਪ੍ਰੋਮਿਸ ਸੀ 16 ਮੈਡੀਕਲ ਕਾਲਜਸ ਅਸੀਂ 5 ਸਾਲਾਂ ਚ ਲੈ ਕੇ ਆਵਾਂ ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਇਹ 3 ਸਾਲ ਕੰਪਲੀਟ ਹੋ ਗਏ ਇਹ 10ਵਾਂ ਨਹੀਂ ਪੱਥਰ ਹੋਣਾ ਚਾਹੀਦਾ ਸੀ ਇਹ ਪਹਿਲੇ 3 ਸਾਲਾਂ ਚ ਇੱਕ ਨਹੀਂ ਆਇਆ ਸਮਝੋ ਕੰਪਲੀਟ ਝੂਠ ਤੇ ਉੱਤੇ ਵੱਡਾ ਨਾਂ ਭਗਵਾਨ ਤੁਮੰਦਾ ਛੋਟਾ ਨਾ ਉਸੇ ਪੱਥਰ ਤੇ ਸੀ ਭਿਆਜ਼ਨ ਭਗਤ ਸਿੰਘ ਤੇ ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨੂੰ ਵੀ ਵੱਡੇ ਇਹ ਸਮਝਦੇ ਫਿਰਦੇ ਨੇ ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ ਕੰਪਲੀਟ ਫਰਾਡ ਸਾਰੇ ਬਜਟ ਤੇ ਸਟੱਡੀ ਕੀਤਾ ਇੰਡਸਟਰੀ ਬਾਰੇ ਵੀ ਝੂਠ ਹੈ ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰ ਭਗਵੰਤ ਮਾਨ ਜੀ ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ ਗੱਡੀ ਟੈਕਸੀ ਜਿਹੜੀ ਹੁੰਦੀ ਹੈ ਤੇ ਮੀਟਰ ਵਰਗਾ ਮੀਟਰ ਕਮਾਈ ਜਾਂਦੇ ਹੋ ਬਿਨਾਂ ਚੱਲੇ ਤੁਸੀਂ 52000 ਕਿਹਾ 53000 ਅਸੀਂ ਨੌਕਰੀ ਦਿੱਤੀ ਹੈ 3 ਸਾਲ ਹੋ ਗਏ ਨੇ ਮੈਂ ਫੇਰ ਆਜਾ ਅੰਦਰ ਇੱਕ ਵਾਈਟ ਪੇਪਰ ਮੰਗਾਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਬਹਿਕਮਾਂ ਤੇ ਦੱਸੋ ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ ਸਾਰਾ ਪੰਜਾਬ ਨੂੰ ਪਤਾ ਹੋਏ ਮੇਰਾ ਝੂਠ ਤੇ ਕੁਫਰੀ ਤੋਲੀ ਜਾਂਦੇ ਅੱਛਾ ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ ਨੌਨ ਪੰਜਾਬੀ ਕਿੰਨੇ ਨੇ ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ ਇਹ ਉਪलब्ਧੀ ਥੋੜੀ-ਬੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪलब्ਧੀ ਕਹਿੰਦੇ ਪੈ। ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ ਚਰਚਾ ਚੱਲ ਰਹੀ ਹੈ ਜਨਾਬ ਸਾਹਿਬ ਆਨ ਤੌਰ ਤੇ ਗਵਰਨਰ ਦੇ ਭਾਸ਼ਣ ਰਾਜਪਾਲ ਦੇ ਭਾਸ਼ਣ ਦੀ ਚਰਚਾ ਚੱਲ ਰਹੀ ਸਾਨੂੰ ਉਹ 100% ਜੀ ਮੈਂ ਤਾਂ ਪਹਿਲਾਂ ਬੋਲਣਾ ਜੀ ਸਾਹਿਬਾਂ ਨੂੰ ਪਹਿਲੇ ਕਾਂਗਰਸ ਵਾਲੋਂ ਬੁਲਾ ਰਹੀ ਮੈਂ ਆ ਚਰਚਾ ਤੇ ਚਰਚਾ ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨ ਜੀ ਆਏ ਆ ਚਾਚਾ ਜੀ ਸਾਲ ਲਵਾਂਗੇ ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ ਤੁਸੀਂ ਹੈਰਾਨ ਹੋਵੋਗੇ ਜੀਡੀਪੀ ਡੈਟ ਦੇ ਮਤਲਬ ਅੱਜ ਪੰਜਾਬ ਮੋਰ ਥੈਨ 50% ਡੈਟ ਚ ਹੈ ਸਮਝੋ ਸਾਰੇ ਨਾ ਬਿਮਾਰੂ ਸੂਬਾ ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ ਇਹ ਕਹਿੰਦੇ ਰੰਗਲਾ ਬਣਾਣਾ ਇਹਨਾਂ ਨੇ ਤਾਂ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜਿਹੋ ਜ ਆਪੇ ਉਹ ਜੇ ਪੰਜਾਬੀ ਕਰ ਦਿੱਤੇ ਬਾਜਾ ਸਾਹਿਬ ਬਾਜਾ ਸਾਹਿਬ ਸੋਰੀ ਮਾਮਲੇ ਦੇ ਵਿੱਚ ਐਮਐਲਏ ਕਹ ਰਿਹਾ ਇਹਦਾ ਨਾ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ ਮੈਨੂੰ ਬਦਨਾਮ ਕੀਤਾ ਜਾ ਰਿਹਾ ਉਹਨਾਂ ਨੇ ਕਮੇਟੀ ਵੀ ਬਣਾਤੀ ਕਹਿੰਦੇ ਅਸੀਂ ਦਵਾਵਾਂਗੇ ਤੁਹਾਨੂੰ ਗਰਲਾਲ ਖਨੌਰ ਨੇ ਅੱਜ ਟਾਈਮ ਵੀ ਰੱਖਿਆ ਮੈਂ ਕਿਸੇ ਐਮਐਲਏ ਦਾ ਹਲਾ ਨਹੀਂ ਲੈਣਾ ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ ਟਰਾਲੀਆਂ ਚੋਰੀ ਹੋਈਆਂ ਨੇ ਲੋਕਾਂ ਨੇ ਬਰਾਮਦ ਕਰਾਤੀਆਂ ਇਹ ਕਾਪ ਦਾ ਹੀ ਲੀਡਰ ਹੈ ਜਿਹਦੇ ਜਿਹਦੇ ਨੇੜ ਦਾ ਬੰਦਾ ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ ਹੁਣ ਇਹ ਤਾਂ ਕਵਰ ਅਪ ਕਰਨੂ ਤੇ ਪੰਜਾਬ ਪੁਲਿਸ ਨੰਬਰ 1 ਹੈ ਤੇ ਕਵਰ ਅਪ ਕਰਨੂ ਜਿੰਨੂ ਮਰਜੀ ਛੱਤਰ ਮਰਾ ਲਓ ਇਹਨਾਂ ਕੋ ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਦੋਸਤਾਂ ਚ ਫੇਰ ਬਾਕੀ ਜੀਆਂ ਗੱਲਾਂ ਵੀ ਰੱਖਾਂਗੇ ਅੱਜ ਵੇਖੋ ਡਰੱਗਸ ਦੀ ਗੱਲ ਹੈ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਨੇ ਵਾਦਾ ਕੀਤਾ ਸੀ ਮੈਂ 4 ਮਹੀਨੇ ਡਰੱਗਸ ਉੱਪਰ ਕਰ ਤੇਨੇ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ ਹੁਣ ਮਾਂਜਾ ਲੱਥੋਂ ਤੋਂ ਬਾਅਦ ਇੱਕੋਦਮ ਹੁਣ ਡਰਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ ਵੱਡੇ ਮਗਰਮਾਚੇੜੇ ਨੇ ਇੱਕ AIG ਭੱਜਿਆ ਉਹਦਾ ਘਰ ਇੱਥੇ ਹੈ ਕਿ ਡੀਐਸਪੀ ਤੁਸੀਂ ਨੌਕਰੀਆਂ ਕੱਢਿਆ ਉਹਨਾਂ ਦੇ ਘਰ ਹੈ ਉਹਨਾਂ ਦੇ ਕਾਰੋਬਾਰ ਹੈ ਆਓ ਹਟਾ ਕੇ ਵੇਖੀ ਉਹਦੇ ਕਰਨਾ ਕੁਝ ਨਹੀਂ ਗਵਰਨਰ ਭਜਾਏ ਵੀ ਆਪ ਸੀਐਮ ਗਵਰਨਰ ਪਾਸ਼ਨ ਦੇ ਵਿੱਚ ਬਾਜਾ ਸਾਹਿਬ ਬਾਹਰ ਨੋਟ ਕੀਤਾ ਗਿਆ ਹੈ ਸਾਥੀ ਸਤਿ ਸ਼੍ਰੀ ਅਕਾਲ ਗਵਰਨਰ ਪਾਸ਼ਨ 75 ਸਾਲਾਂ ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਨਾ ਕਿ ਝੂਠ ਬਲਾਇਆ ਗਵਰਨਰ ਸਾਹਿਬ ਕੋ ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ ਭਗਵੰਤ ਮਾਨ ਜੀ ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ ਜਦੋਂ ਸਾਡੇ ਤਿੰਨ ਫਲਾਈਟਸ ਉਤੋਂ ਆਈਆਂ 에ਅਰਪੋਰਟਸ ਦੀਆਂ ਅਮਰੀਕਨ 에ਅਰਪੋਰਟਸ ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਅਸੀਂ ਪ੍ਰੈਜ਼ੀਡੈਂਟ 트ੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਇੱਕੋ ਟੈਰਰਿਸਟ ਜਾਂ ਵੱਡੇ ਕ੍ਰਾਈਮਨਲ ਨਹੀਂ ਉਹਨਾਂ ਦੇ ਹੱਥਾਂ ਵਿੱਚ ਹੱਤਕੜੀਆਂ ਪੈਰਾਂ ਵਿੱਚ ਬੀੜੀਆਂ ਬਿਨਾਂ ਦਸਤਾਰਾਂ ਤੋਂ ਇੱਥੇ ਖੱਲੇ ਨੇ 40 40 ਘੰਟਿਆਂ ਦੀ ਫਲਾਈਟ ਤੇ ਕੋਈ ਤੁਸੀਂ ਇਤਰਾਜ਼ ਜਤਾਇਆ ਕੋਈ ਨਹੀਂ ਤੁਸੀਂ ਇਤਰਾਜ਼ ਜਤਾਇਆ ਕਿ ਸਾਰੀਆਂ ਫਲਾਈਟਸ ਅਮਰitsar ਕਿਉਂ ਛਿੜੀ ਅਮਰitsar ਸਾਹਿਬ ਕਿਉਂ ਉਤਾਰੀਆਂ ਗਈਆਂ ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ ਅਮਰੀਕਨ ਜਹਾਜ਼ ਤੇ ਉੱਡ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ ਇੱਕ ਚਿੱਠੀ ਮਖਾਨ ਕੇ ਨਾ ਅਤਰਾਜ ਜਤਾਇਆ ਗੱਲਾਂ ਕਰਨ ਦਾ ਕੀ ਲਾਭ ਹੈ ਜੀ ਹੁਣ ਤੁਸੀਂ ਤਾਮਨ ਲਾਡੂ ਤੇ ਪਹੁੰਚ ਗਏ ਹੋ ਡੀ ਲਿਮਿਟੇਸ਼ਨ ਵਾਸ ਇਹ ਪ੍ਰਧਾਨ ਮੰਤਰੀ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ ਨੀਤੀ ਲੋਗ ਦੀ ਕਦੀ ਮੀਟਿੰਗ ਚ ਨਹੀਂ ਕਿ ਸੋ ਇੱਕ ਇੱਕ ਬੈਕ ਮੈਂ ਦਾ ਤੁਹਾਨੂੰ ਦੱਸਾਂਗੇ ਟੋਟਲ ਫਰਾਡ ਹੈ ਟੋਟਲ ਝੂਠ ਹੈ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ 1 ਰੁਪਿਆ ਕਰਜ਼ਾ ਨਹੀਂ ਚੁਕਣਾ 120000 ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੀ ਅੰਡੇ ਤੱਕ ਹੋ ਜਾ। ਠੀਕ ਇਹ ਸਾਰੀਆਂ ਗੱਲਾਂ ਅੱਜ ਕਰਨਾ ਸਾਡੇ ਪਾਸੇ ਦੇ ਵਿੱਚ ਬਾਜਰਾ ਸਭ ਆਮ ਤੌਰ ਤੇ ਹੁੰਦਾ ਪੰਜਾਬ ਪੰਜਾਬ ਦੇ ਪ੍ਰਾਈਮ ਇਸ਼ੂ ਜਿਹੜੇ ਚਾਹ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੋਵੇ ਪਾਣੀਆਂ ਦਾ ਇਸ਼ੂ ਹੋਵੇ ਹੁੰਦੇ ਨੇ ਇਹ ਸਰਕਾਰ ਦੇ ਅਗੇ ਇਹ ਇਸ਼ੂ ਨਜ਼ਾਰਤ ਰਹਿੰਦੇ ਬਿਲਕੁਲ ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਆਫਰੇ ਤੇ ਪਹਿਲੇ ਹੀ ਆਪਣਾ ਕਬਜ਼ਾ ਛੱਡਤਾ ਤੁਹਾਨੂੰ ਯਾਦ ਹੋਵੇਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਤੇ ਹਾਈ ਕੋਰਟ ਹਰਿਆਣੇ ਦਾ ਬਕਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਬਕਰੀ ਹੋਣੀ ਚਾਹੀਦੀ ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਿਤਾਏ ਨੇ ਕਿ ਆ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦੋ ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਦਨ ਕਰ ਚੁੱਕੇ ਨੇ ਪਾਣੀਆਂ ਨੂੰ ਵੰਡਨ ਕਰ ਚੁੱਕੇ ਨੇ ਉਹ ਇਹ ਸਾਰੀਆਂ ਚੀਜ਼ਾਂ ਹੈ ਜੀ ਬੰਦਾ ਬੰਦਾ ਸਰ ਭਗਵਾਨ ਸਾਹਿਬ ਦੀ ਮੀਟਿੰਗ ਹੋ ਰਹੀ ਚਾਰ ਵਿੱਚ ਮੁਲਾਕਾਤ ਕਰੀ ਗਵਰਨਰ ਮੁੱਖ ਮੰਤਰੀ ਤੇ ਨਿਕਲਵਾ ਰਿਹਾ ਨਹੀਂ ਇਹਨਾ ਤੋਂ ਇਹਨਾ ਤੋਂ ਕੀ ਉਮੀਦ ਧੋੜੀ ਸੀ ਗਵਰਨਰ ਇਹਨਾਂ ਦੀ ਜਾਣ ਨੂੰ ਰੋਂਦਾ ਹੋਣਾ ਕਿ ਮੈਨੂੰ ਝੂਟਦਾ ਪਲੰਦਾ ਮੇਰੇ ਕੋਈ ਐਸ ਉਮਰ ਦੇ ਵਿੱਚ ਬੁਲਾਤਾ ਲਿਆ ਕੇ ਤੁਸੀਂ ਮੈਨੂੰ ਦੱਸੋ ਗਵਰਨਰੇ ਮਿਲ ਕੇ ਇਹਨੂੰ ਕੀ ਕਰਨਾ ਦੇ ਲੈਂਨ ਨੂੰ ਤੇ ਕੁਝ ਵੀ ਨਹੀਂ ਇਹਨਾ ਕੋਲ